ਅਰਦਾਸ ਨਹੀਂ ਹੈ ਕਿ ਬਾਬਾ ਜੀ ਵੱਲੋਂ ਤੇ ਆ ਜੀ।
ਜਿਹੜੇ ਬੜੇ ਪਲੇਅਰ ਆ ਰਹੇ ਨੇ, ਪੱਖੋਵਾਲ ਜਾਂ ਫਿਰ ਗੁਰਦੇਵ ਸਿੰਘ ਜੀ ਬਟਾਲਾ, ਕਬੱਡੀ ਕੋਚ ਬਟਾਲੇ ਦੀ ਟੀਮ ਲੈ ਕੇ ਆਉਣ। ਬਾਈ ਜੀ, ਪੰਜ ਮਿੰਟ ਦਾ ਸਮਾਂ ਹੈ। ਇਹ ਆਓ ਦੇਖ ਕਮਾਲ ਏ।
ਆਹ ਮਸਲਾ ਜਿੱਤ ਦਾ ਬਣਿਆ ਹੋਇਆ ਏ। ਆਹ ਮੈਚ ਵਿੱਚ ਪਟਾਕੇ ਪੈਂਦੇ, ਕਾਕੇ ਖੇਂਦੇ ਮੇਰੇ ਮਿੱਤਰੋ, ਪਰ ਆਸ਼ੂ ਕਹਿੰਦੇ ਬੇਗੋ ਵਾਲੀ ਦਾ ਮੁੰਡਾ ਕਮਾਲ ਕਰੀ ਆਉਂਦਾ। ਦੋ ਆਸ਼ੂ ਖੇਡ ਰਹੇ ਆ, ਆਹ ਛੋਟਾ ਆਸ਼ੂ ਆ ਬੇਗੋਵਾਲ ਦੀ ਧਰਤੀ ਦਾ, ਮੁੰਡੇ ਦੇ ਚੱਕੇ ਜਾਮ ਕਰਦੇ।
ਬਹੁਤ ਵੱਡਾ ਧੰਨਵਾਦ। ਇਹ ਫੱਕਰਾਂ ਦੀ ਦੁਨੀਆ ਦੇ ਵਿੱਚੋਂ ਫੱਕਰ ਐਵੇਂ ਨਹੀਂ ਬਣਦੇ।
ਧੰਨ ਧੰਨ ਬਾਬਾ ਗੁਲਾਬ ਸ਼ਾਹ ਦੀ ਯਾਦ ਵਿੱਚ ਜਿਹੜਾ ਇਹ ਪਿੰਡ ਚੁਗਾਵਾਂ ਦੇ ਵਿੱਚ ਹਰ ਸਾਲ ਦੀ ਤਰ੍ਹਾਂ ਜਿਹੜਾ ਮੇਲਾ ਬਹੁਤ ਧੂਮਧਾਮ ਨਾਲ ਮਨਾਇਆ ਜਾਂਦਾ ਹੈ ਤੇ ਇਸ ਮੇਲੇ ਵਿੱਚ ਪਿੰਡ ਚੁਗਾਵਾਂ ਦੀ ਪੰਚਾਇਤ ਦਾ ਬਹੁਤ ਅਹਿਮ ਰੋਲ ਹੁੰਦਾ ਆ ਔਰ ਇੱਥੇ ਆਈਆਂ ਸੰਗਤਾਂ, ਦੂਰੋਂ ਦੂਰੋਂ ਸੰਗਤਾਂ ਆਉਂਦੀਆਂ ਆ। ਇਹ ਕਬੱਡੀ ਟੂਰਨਾਮੈਂਟ ਜਿਹੜਾ ਹਲਕਾ ਭੁਲੱਥ ਦਾ ਬਹੁਤ ਅਹਿਮ ਪਿੰਡ ਹੈ ਚੁਗਾਵਾਂ, ਜਿੱਥੇ ਹਰ ਸਾਲ ਦੀ ਤਰ੍ਹਾਂ ਇਹ ਮੇਲਾ ਮਨਾਇਆ ਜਾਂਦਾ ਹੈ ਔਰ ਬਾਬਾ ਛਿੰਦਰ ਸਿੰਘ ਸੱਭਰਵਾਲ ਜੀ ਦਾ ਬਹੁਤ ਰੋਲ ਹੁੰਦਾ ਆ ਔਰ ਮੈਂ ਬਹੁਤ ਧੰਨਵਾਦੀ ਹਾਂ ਪਿੰਡ ਵਾਲਿਆਂ ਦਾ, ਜਿਹੜਾ ਹਰ ਸਾਲ ਦੀ ਤਰ੍ਹਾਂ ਬਾਬਾ ਜੀ ਦਾ ਸਾਥ ਦਿੰਦੇ ਆ।
ਠੀਕ ਹੈ। ਗ੍ਰਾਮ ਪੰਚਾਇਤ ਤੇ ਐਨਆਰਆਈ ਭਰਾਵਾਂ ਦਾ ਕਿੰਨਾ ਕੁ ਸਹਿਯੋਗ ਰਿਹਾ?
ਐਨਆਰਆਈ ਵੀਰਾਂ ਦਾ ਬਹੁਤ ਜ਼ਿਆਦਾ ਔਰ ਗ੍ਰਾਮ ਪੰਚਾਇਤ ਚੁਗਾਵਾਂ ਦਾ ਬਹੁਤ ਧੰਨਵਾਦ ਆ, ਜਿਨ੍ਹਾਂ ਨੇ ਹਰ ਸਾਲ ਦੀ ਤਰ੍ਹਾਂ ਇਹਨਾਂ ਦਾ ਸਹਿਯੋਗ ਕਰਦੇ ਆ।
ਠੀਕ ਹੈ, ਤੁਹਾਡੇ ਚੈਨਲ ਰਾਹੀਂ ਤੁਸੀਂ ਸੰਗਤਾਂ ਨੂੰ ਕੀ ਸੰਦੇਸ਼ ਦੇਣਾ?
ਤੁਹਾਡੇ ਚੈਨਲ ਰਾਹੀਂ ਸਾਰੀ ਸੰਗਤਾਂ ਨੂੰ ਇਹ ਬਾਬਾ ਜੀ ਦੇ ਮੇਲੇ ਦੀਆਂ ਬਹੁਤ ਬਹੁਤ ਮੁਬਾਰਕਾਂ ਔਰ ਚੈਨਲ ਤੁਹਾਡਾ ਦਿਨ ਰੁੱਧਣੀ ਰਾਤ ਚੁਗਣੀ ਕਰੇ। ਸਾਰਿਆਂ ਨੂੰ ਵਧਾਈਆਂ ਮੇਲੇ ਦੀਆਂ।
ਬਹੁਤ ਬਹੁਤ ਵਧਾਈਆਂ। ਕਿੰਨੀ ਕੁ ਖੁਸ਼ੀ, ਕਿੰਨਾ ਕੁ ਉਤਸ਼ਾਹ, ਕੀ ਕਹਿਣਾ ਚਾਹੋਗੇ ਅੱਜ ਤੋਂ?
ਧੰਨ ਧੰਨ ਬਾਬਾ ਗੁਲਾਬ ਸ਼ਾਹ, ਉਹਦੇ ਹੁਕਮ ਅਨੁਸਾਰ ਜੋ ਵੀ ਬੇਨਤੀਆਂ ਹੋ ਰਹੀਆਂ, ਜੋ ਵੀ ਅਰਦਾਸਾਂ ਹੋ ਰਹੀਆਂ, ਇਹ ਬਾਬੇ ਗੁਲਾਬ ਸ਼ਾਹ ਦੇ ਹੁਕਮ ਅਨੁਸਾਰ ਹੋ ਰਹੀਆਂ। ਮੇਲਾ ਇਸ ਤੋਂ ਸ਼ੁਰੂ ਕੀਤਾ ਸੀ ਪਿੰਡ ਚੁਗਾਵਾਂ ਦੇ ਵਿੱਚ ਤੇ ਜਿੰਨੇ ਵੀ ਬੱਚੇ ਸਾਡੇ ਨਾ, ਇਹ ਨਸ਼ਿਆਂ ਤੋਂ ਦੂਰ ਹੋ ਜਾਣ ਤੇ ਖੇਡਾਂ ਵਾਲੇ ਪਾਸੇ ਆ ਜਾਣ। ਮੇਲਾ ਤੇ ਇਸ ਮਾਰਿਆਂ ਕਰਕੇ ਸ਼ੁਰੂ ਕਰਾਇਆ ਸੀ, ਪਰ ਹੁਣ ਬੇਨਤੀ ਇਹ ਆ ਵੀ ਜਿੰਨੇ ਵੀ ਮੇਰੇ ਪਿੰਡ ਦੇ ਸੱਜਣ ਆ ਨਾ, ਉਹ ਮੇਰਾ ਵੱਧ ਤੋਂ ਵੱਧ ਹਰ ਸਾਲ ਦੇ ਸਾਲ, ਜੇ ਐਤਕਾਂ ਦੇ ਸਾਲ ਕੋਈ ਘੱਟ ਸਹਿਯੋਗ ਆ, ਅਗਲੇ ਸਾਲ ਉਹਨੂੰ ਦੂਣਾ ਸਹਿਯੋਗ ਵਧਾ ਦਿੰਦੇ ਆ ਜੀ।
ਇਹ ਦਰਬਾਰ ਦਾ ਕੀ ਨਾਮ ਆ ਤੁਹਾਨੂੰ?
ਇਹ ਦਰਬਾਰ ਦਾ ਨਾਮ ਹੈ ਧੰਨ ਧੰਨ ਬਾਬਾ ਗੁਲਾਬ ਸ਼ਾਹ, ਉਹਨਾਂ ਦੇ ਮੁੱਖ ਸੇਵਾਦਾਰ ਬਾਬਾ ਸਿੰਦਰ ਸਿੰਘ ਜੀ ਸੱਭਰਵਾਲ।
ਦਰਬਾਰ ਜਿਹੜਾ ਜਿਹੜਾ ਮੇਲਾ ਆਉਂਦਾ ਹਰ ਸਾਲ, ਕਿਹੜੀ ਤਰੀਕ, ਕਿਹੜੇ ਮਹੀਨੇ ਆਉਂਦਾ?
ਇਹ ਹਰ ਸਾਲ ਜਿਹੜਾ ਅਸੀਂ ਮੇਲਾ ਕਰਾਉਂਦੇ ਆ, ਇਹ ਜਿਹੜਾ ਹੁਣ ਮੈਂ ਪੰਜਾਬੀ ਚ ਹੀ ਦੱਸ ਦਿੰਦਾ, ਇਹ ਜਿਹੜਾ ਗਿਆਰ੍ਹਵਾਂ ਮਹੀਨਾ, ਇਹਦੀ ਪਹਿਲੀ ਤਰੀਕ ਤੋਂ ਸ਼ੁਰੂ ਹੁੰਦਾ ਤੇ ਦੋ ਤਰੀਕ ਤੱਕਰ। ਪਹਿਲੀ ਰਾਤ ਵੀ ਹੋਇਆ, ਦੋ ਰਾਤ ਨੂੰ ਵੀ ਹੋਣਾ। ਹੁਣ ਸਾਰਾ ਦਿਨ ਪਹਿਲਾਂ ਟੂਰਨਾਮੈਂਟ ਦਾ ਕੰਮ ਭੁਗਤਾਉਣਾ, ਫਿਰ ਰਾਤ ਨੂੰ ਸੱਭਿਆਚਾਰ ਤੇ ਵਿੱਚ ਲੜਕੀਆਂ ਦੇ ਵੀ ਮੈਚ ਅੱਜ ਹੋਣੇ ਆ।
ਠੀਕ ਹੈ।
ਨੌਜਵਾਨ ਬੱਚਿਆਂ ਨੂੰ ਕੀ ਮੈਸੇਜ ਦੇਣਾ ਜਿਹੜੇ ਨਸ਼ਿਆਂ 'ਚ ਬੜੇ?
ਨੌਵਾਂ ਨੌਵਾਂ ਬੱਚਿਆਂ ਨੂੰ ਅਸੀਂ ਇਹੋ ਹੀ ਇਸੇ ਕਰਕੇ ਤੇ ਮੇਲਾ ਸ਼ੁਰੂ ਕੀਤਾ ਵੀ ਨਸ਼ਿਆਂ ਤੋਂ ਦੂਰ ਹੋ ਜਾਣ, ਨਸ਼ਿਆਂ ਤੋਂ ਬਚ ਜਾਣ।
ਇਹ ਮੇਲਿਆਂ ਦਾ ਜਿਹੜਾ ਸਾਰਾ ਸਾਧਨ ਹੁੰਦਾ ਸਾਹਿਬ ਜੀ, ਇਹ ਇਸੇ ਤਰੀਕੇ ਦਾ ਹੁੰਦਾ।
ਠੀਕ ਹੈ।
ਤੇ ਜੇ ਸੰਯੋਗ ਦੀ ਗੱਲ ਕਰੋ ਤੇ ਮੇਰਾ ਲਾਗੇ ਹੀ ਪਿੰਡ ਆ ਟਾਂਡੀ, ਟਾਂਡੀ ਦਾ ਵੀ ਮੈਨੂੰ ਬਹੁਤ ਜ਼ਿਆਦਾ ਵੱਡਾ ਸੰਯੋਗ ਆ।
ਠੀਕ ਹੈ ਬਾਬਾ ਜੀ।
ਤੇ ਵਿੱਚ ਨੰਡਾਲੇ ਦਾ ਵੀ ਬਹੁਤ ਜ਼ਿਆਦਾ ਵੱਡਾ ਸੰਯੋਗ ਆ ਤੇ ਐਨ ਆਰ ਆਈਆਂ ਵੀਰਾਂ ਦਾ ਤਾਂ ਸੰਯੋਗ ਹੈਗਾ ਹੀ ਹੈਗਾ ਹੈ ਬਹੁਤ ਜ਼ਿਆਦਾ। ਤੇ ਮੇਲੇ ਉਹਨਾਂ ਦੇ ਹਿਸਾਬ ਨਾਲ ਹੀ, ਐਨ ਆਰ ਆਈਆਂ ਦੇ ਵੀਰਾਂ ਦੇ ਹਿਸਾਬ ਨਾਲ ਭੁਗਤਦੇ ਆ। ਤੇ ਬਾਕੀ ਤੁਹਾਡਾ ਆਇਆਂ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ। ਇਧਰੋਂ ਸਾਡੇ ਜਿਹੜੇ ਸਰਪੰਚ ਸਾਹਿਬ ਨਵੇਂ ਬਣੇ ਆ, ਸਰਦਾਰ ਮੋਹਨ ਸਿੰਘ ਜੀ, ਇਹ ਸਰਪੰਚ ਸਾਹਿਬ ਵੀ ਆ, ਇਹ ਫੋਰਮੈਨ ਵੀ ਆ ਤੇ ਇਹ ਸਾਰਾ ਮਤਲਬ ਹਰ ਇੱਕ ਦੇ, ਗਰੀਬ ਦੇ, ਅਮੀਰ ਦੇ, ਜਿੱਥੇ ਵੀ ਸੁਨੇਹਾ ਇਹਨਾਂ ਨੂੰ ਪਹੁੰਚਦਾ, ਉੱਥੇ ਇਹ ਪਹੁੰਚਦੇ ਆ। ਤੇ ਇਹਨਾਂ ਦਾ ਵੀ ਮੈਂ ਬਹੁਤ ਬਹੁਤ ਧੰਨ ਕਰਦਾ ਧੰਨਵਾਦ ਕਰਦਾ ਤੇ ਆਈ ਸੰਗਤ ਦਾ ਵੀ ਬਹੁਤ ਬਹੁਤ ਧੰਨਵਾਦ ਤੇ ਬਿੱਟੂ ਖੱਖ ਦਾ ਵੀ ਬਹੁਤ ਬਹੁਤ ਧੰਨਵਾਦ।
ਬਹੁਤ ਬਹੁਤ ਮਿਹਰਬਾਨੀ ਜੀ। ਸਰਪੰਚ ਸਾਹਿਬ, ਬਹੁਤ ਬਹੁਤ ਵਧਾਈਆਂ ਤੁਹਾਨੂੰ ਮੇਲੇ ਦੀਆਂ ਵੀ ਤੇ ਟੂਰਨਾਮੈਂਟ ਦੀਆਂ। ਕਿ ਕਿੱਦਾਂ ਦਾ ਮਹਿਸੂਸ ਹੋ ਰਿਹਾ?
ਤੁਹਾਨੂੰ ਵੀ ਬਹੁਤ ਬਹੁਤ ਵਧਾਈਆਂ ਜੀ। ਤਹਿ ਦਿਲੋਂ ਵਧਾਈਆਂ ਤੇ ਬਾਬਾ ਜੀ ਨੂੰ ਬਣਦੀਆਂ, ਕਿਉਂਕਿ ਇਹਨਾਂ ਨੇ ਕਈ ਤੇਰਾਂ ਤੋਂ ਪੱਚੀ ਸਾਲ ਤੋਂ ਮੇਲਾ ਸ਼ੁਰੂ ਕੀਤਾ ਆ। ਕਈ ਮੇਲੇ ਸਾਡੇ ਪਿੰਡ ਪਹਿਲਾਂ ਵੀ ਇੱਕ ਦੋ ਚਾਲੂ ਹੋਇਆ, ਲੇਕਿਨ ਬੰਦ ਹੋਏ, ਪਰ ਇਹਨਾਂ ਨੇ ਕਾਫੀ ਜ਼ਿਆਦਾ ਮਿਹਨਤ ਕਰਕੇ ਇਸ ਮੇਲੇ ਨੂੰ ਜੀਵਿਤ ਰੱਖਿਆ ਤੇ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਆ। ਸਾਡੇ ਪਿੰਡ ਦਾ ਨਾਮ ਉੱਚਾ ਕੀਤਾ। ਤੇ ਚਲੋ ਜੇ ਕੋਈ ਪਿੰਡ ਦੇ ਚ ਕਬੱਡੀ ਵਧੀਆ ਖੇਡਣਗੇ, ਨਸ਼ਿਆਂ ਤੋਂ ਵੀ ਬੱਚੇ ਬਚਣਗੇ। ਇਹਨਾਂ ਦੇ ਉਪਰਾਲੇ ਦਾ ਮੈਂ ਬਹੁਤ ਜ਼ਿਆਦਾ ਤਹਿ ਦਿਲੋਂ ਧੰਨਵਾਦ ਕਰਦਾ।
ਠੀਕ ਹੈ।
ਤੇ ਤੁਹਾਡੇ ਚੈਨਲ ਦਾ ਵੀ ਧੰਨਵਾਦ, ਜਿਨ੍ਹਾਂ ਨੇ ਸਾਨੂੰ ਅੱਗੇ ਤੋਂ ਅੱਗੇ ਸਾਨੂੰ ਪਹੁੰਚਾਉਣਾ ਚੁਗਾਵੇਂ ਪਿੰਡ ਨੂੰ।
ਆਪਾਂ ਜੇ ਗੱਲ ਕਰੀਏ ਮੇਲੇ ਦੀ, ਕਿੰਨੇ ਸਾਲਾਂ ਤੋਂ ਲੱਗਦਾ ਆ ਰਿਹਾ ਮੇਲਾ?
ਇਹ ਜੀ ਪੱਚੀ ਸਾਲ ਤੋਂ ਆ।
ਠੀਕ ਹੈ।
ਪੱਚੀ ਸਾਲ ਤੋਂ ਬਾਬਾ ਜੀ ਸੇਵਾ ਕਰ ਰਹੇ ਆ, ਬਾਬਾ ਸੁਰਿੰਦਰ ਸਿੰਘ ਜੀ ਸੱਭਰਵਾਲ।
ਸੰਗਤਾਂ ਦੂਰੋਂ ਦੂਰੋਂ ਆਈਆਂ, ਉਹਨਾਂ ਵਾਸਤੇ ਕੀ ਕੀ ਪ੍ਰਬੰਧ ਕਰਦੇ?
ਉਹਨਾਂ ਦਾ ਬਹੁਤ ਬਹੁਤ ਧੰਨਵਾਦ ਆ। ਲੰਗਰ ਖੁੱਲੇ ਆ ਜੀ ਤੇ ਕਿਸੇ ਨੂੰ ਵੀ ਕੋਈ ਦੀ ਦਿੱਕਤ ਤੇ ਕਿਸੇ ਵੀ ਤਰੀਕੇ ਦੀ ਆਉਂਦੀ ਆ, ਅਸੀਂ ਉਹਦੇ ਨਾਲ ਆ ਪੂਰਾ ਪਿੰਡ।
ਠੀਕ ਹੈ ਜੀ, ਬਹੁਤ ਬਹੁਤ ਮਿਹਰਬਾਨੀ।
ਆਓ ਦੇਖ, ਆਓ ਦੇਖ ਮੁੰਡਾ ਪੱਖੋਵਾਲ ਤੇ ਬਟਾਲਾ। ਨਹੀਂ ਸਾਬੀ ਥਾਪੀਆਂ ਲਾਈ।